ਬਠਿੰਡਾ ਇਲਾਕੇ ਦੇ ਵਿੱਚ ਮੋਟਰਸਾਈਕਲ ਚੋਰੀ ਕਰਨ ਦੀਆਂ ਵਾਰਦਾਤਾਂ ਦਿਨੋਂ ਦਿਨ ਰਹੀਆਂ ਸੀ ਵੱਧ, ਪੁਲਿਸ ਹੋਈ ਸਤਰਕ। ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਬਠਿੰਡਾ ਦੀਆਂ ਤ- ਉਹ ਤਸਵੀਰਾਂ ਹਨ ਜਿੱਥੇ ਕਿ ਇੱਕ ਗਰੋਹ ਦੇ ਤਿੰਨ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜੋ ਕਿ ਵੱਖ-ਵੱਖ ਜਗ੍ਹਾ ਤੋਂ ਮੋਟਰਸਾਈਕਲ ਚੋਰੀ ਕਰਦੇ ਸਨ। ਇਹਨਾਂ ਗਰੋਹ ਮੈਂਬਰਾਂ ਦੇ ਕੋਲੋਂ ਪੰਜ ਮੋਟਰਸਾਈਕਲ ਵੀ ਬਰਾਮਦ ਹੋਏ ਹਨ, ਜੋ ਉਹਨਾਂ ਵੱਖ-ਵੱਖ ਥਾਵਾਂ ਤੋਂ ਚੁੱਕੇ ਸਨ। ਇਸ ਨੂੰ ਲੈ ਕੇ ਪੁਲਿਸ ਬਹੁਤ ਸਤਰਕ ਹੋ ਗਈ ਸੀ ਅਤੇ ਉਸ ਤੋਂ ਵੱਲੋਂ ਵੱਡੀ ਕਾਮਯਾਬੀ ਦੱਸੀ ਜਾ ਰਹੀ ਹੈ, ਜੋ ਇਹ ਗਰੋਹ ਸੀ ਜਿਸ ਨੂੰ ਕਿ ਫੜ ਲਿਆ ਗਿਆ ਹੈ ਤੇ ਤਿੰਨ ਮੈਂਬਰ ਗ੍ਰਿਫਤਾਰ ਕੀਤੇ ਹਨ। ਬਾਕੀਆਂ ਦੀ ਭਾਲ ਅਜੇ ਜਾਰੀ ਹੈ।
ਹਾਂਜੀ, ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਾਡੇ ਐਸਆਈ ਗੁਰਮੀਤ ਸਿੰਘ ਹੈ, ਚੌਕੀ ਵਰਧਮਾਨ, ਉਹਨੂੰ ਮੁਖਬਰੀ ਮਿਲੀ ਸੀ ਕਿ ਵੀ ਦੋ ਮੋਟਰਸਾਈਕਲ ਸਵਾਰ ਹੈ, ਉਹਨਾਂ ਕੋਲ ਚੋਰੀ ਦਾ ਮੋਟਰਸਾਈਕਲ ਹੈ। ਮੁਖਬਰੀ ਦੇ ਆਧਾਰ ਤੇ ਉਹਨੇ ਨਾਕਾਬੰਦੀ ਕੀਤੀ। ਦੌਰਾਨੇ ਨਾਕਾਬੰਦੀ ਜਿਸ ਤਰ੍ਹਾਂ ਮੁਖਬਰੀ ਹੋਈ ਸੀ, ਉਸ ਤਰ੍ਹਾਂ ਦੋ ਆਦਮੀਆਂ ਨੇ ਰੋਕੇ, ਕ੍ਰਿਸ਼ਨ ਸਿੰਘ ਇੱਕ ਬਲਵੀਰ ਸਿੰਘ। ਉਹਨੂੰ ਜਦੋਂ ਚੈੱਕ ਕੀਤਾ, ਉਹ ਉਹਨਾਂ ਕੋਲ ਇੱਕ ਚੋਰੀ ਦਾ ਮੋਟਰਸਾਈਕਲ ਮਿਲਿਆ। ਉਸ ਤੋਂ ਬਾਅਦ ਉਹਦੀ ਪੁੱਛਗਿੱਛ ਕੀਤੀ। ਪੁੱਛਗਿੱਛ ਤੋਂ ਉਹ ਦੋ ਬੰਦੇ ਸੀ, ਇੱਕ ਤਾਂ ਕ੍ਰਿਸ਼ਨ ਸਿੰਘ, ਇਹ ਮਾਹਲਾ ਪਿੰਡ ਹੈਗਾ, ਮਾਹਲਾ ਕਲਾਂ ਮੋਗੇ ਦਾ, ਤੇ ਇੱਕ ਇਹਦੇ ਨਾਲ ਬਲਵੀਰ ਸਿੰਘ ਹੈ, ਇਹ ਪਥਰਾਲੇ ਪਿੰਡ ਦਾ ਹੈਗਾ। ਉਹ ਦੌਰਾਨੇ ਪੁੱਛਗਿੱਛ ਜਿਹੜਾ ਉਹਨੇ ਕ੍ਰਿਸ਼ਨ ਸਿੰਘ ਨੇ ਇੱਕ ਦੱਸਿਆ ਵੀ ਇੱਕ ਮੇਰੇ ਕੋਲ ਮੋਟਰਸਾਈਕਲ ਹੋਰ ਆ ਚੋਰੀ ਦਾ, ਉਹ ਰਿਕਵਰ ਕਰਾ ਲਿਆ। ਤੇ ਉਹਨੇ ਇੱਕ ਬੰਦਾ ਵੀ ਦੱਸਿਆ ਸਾਨੂੰ ਜੀਵਨ ਸਿੰਘ ਵਾਲਾ, ਉਹਦਾ ਨਾਮ ਹੈਗਾ ਦਵਿੰਦਰਜੀਤ ਸਿੰਘ। ਉਹ ਉਹਨੇ ਦੱਸਿਆ ਵੀ ਇਹ ਸਾਡਾ ਸਾਥੀ ਹੈ। ਦਵਿੰਦਰਜੀਤ ਸਿੰਘ ਤੋਂ ਵੀ ਅਸੀਂ ਇੱਕ ਮੋਟਰਸਾਈਕਲ ਰਿਕਵਰ ਕਰਾ ਲਿਆ, ਉਹ ਵੀ ਚੋਰੀ ਦਾ ਸੀ। ਇਸੇ ਲੜੀ ਦੇ ਤਹਿਤ ਹੀ ਜਦੋਂ ਉਹਨੂੰ ਸਖਤੀ ਨਾਲ ਪੁੱਛਗਿੱਛ ਕੀਤੀ ਤੇ ਇਹਨੇ ਕ੍ਰਿਸ਼ਨ ਸਿੰਘ ਨੇ ਸਾਨੂੰ ਦੋ ਮੋਟਰਸਾਈਕਲ ਮਤਲਬ ਹੋਰ ਉਹਨੇ ਦੱਸਿਆ ਜਿੱਥੇ ਉਹਨੇ ਲੁਕਾ ਛੁਪਾ ਕੇ ਰੱਖੇ ਆ, ਉਹ ਰਿਕਵਰ ਕਰਾਤੇ। ਕੁੱਲ ਪੰਜ ਮੋਟਰਸਾਈਕਲ ਚੋਰੀ ਦੇ ਅਸੀਂ ਇਹਨਾਂ ਤੋਂ ਰਿਕਵਰ ਕਰਾਏ।
ਸਰ, ਜੇ ਗੱਲ ਕਰੀਏ ਕਿੰਨੇ ਟਾਈਮ ਦੇ ਇਸ ਤਰ੍ਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ?
ਜਿਹੜਾ ਇਹ ਕ੍ਰਿਸ਼ਨ ਸਿੰਘ ਹੈ, ਇਹ ਤੇ ਕਾਫੀ ਪਹਿਲਾਂ ਵੀ ਚੋਰੀ ਦੇ ਮੁਕੱਦਮੇ ਦਰਜ ਹੈ, ਮੋਗੇ ਜ਼ਿਲ੍ਹੇ 'ਚ ਹੈ, ਫਰੀਦਕੋਟ 'ਚ ਹੈ, ਚਾਰ ਮੁਕੱਦਮੇ ਦਰਜ ਹੈ। ਕਾਫੀ ਸਮੇਂ ਤੋਂ ਇਹ ਇਸ ਵਾ- ਕੰਮ 'ਚ ਲੱਗਿਆ ਹੋਇਆ ਹੈਗਾ। ਇਸ ਕਰਕੇ ਇਹਦਾ ਜਿਹੜਾ ਪਿਛਲਾ ਰਿਕਾਰਡ ਅਸੀਂ ਦੇਖਿਆ ਹੈਗਾ, ਉਹ ਮਾੜਾ ਹੈਗਾ, ਚੋਰੀ ਦੇ ਮੁਕੱਦਮੇ ਦਰਜ ਹੈਗੇ।
ਤੇ ਸਰ, ਇਹ ਈਜ਼ੀ ਮਨੀ ਵੀ ਕਰਦੇ ਸੀ ਕਿ ਕੋਈ ਨਸ਼ਾ ਪੱਤੇ ਦੇ ਵੀ ਆਦੀ?
ਨਹੀਂ, ਜਿਹੜਾ ਇਹ ਕ੍ਰਿਸ਼ਨ ਸਿੰਘ ਹੈ, ਇਹ ਨਸ਼ੇ ਕਰਦਾ ਹੈਗਾ, ਬਲਵੀਰ ਸਿੰਘ ਵੀ ਨਸ਼ੇ ਕਰਦਾ ਹੈਗਾ। ਇਹ ਨਸ਼ੇ ਦੀ ਪੂਰਤੀ ਲਈ ਆਪਦੀ ਇਸ ਤਰ੍ਹਾਂ ਦੀਆਂ ਚੋਰੀਆਂ ਨੂੰ ਅੰਜਾਮ ਦਿੰਦੇ ਸੀ।
ਤੇ ਰਹਿਣ ਵਾਲੇ ਸਰ ਇਹ ਬਠਿੰਡਾ ਦੇ ਏਰੀਆ ਦੇ ਹੀ ਹੈ?
ਨਹੀਂ, ਜਿਹੜਾ ਕ੍ਰਿਸ਼ਨ ਸਿੰਘ ਹੈ ਮਾਹਲਾ ਕਲਾਂ ਪਿੰਡ ਹੈ, ਤੇ ਜਿਹੜਾ ਬਲਵੀਰ ਸਿੰਘ ਹੈ ਇਹਦਾ ਪਿੰਡ ਪਥਰਾਲਾ ਜ਼ਿਲ੍ਹਾ ਮੋਗੇ 'ਚ ਹੈ, ਤੇ ਤੀਜਾ ਦਵਿੰਦਰਜੀਤ ਸਿੰਘ ਹੈ, ਇਹਦਾ ਪਿੰਡ ਹੈਗਾ ਹੈਗਾ ਜੀਵਨ ਸਿੰਘ ਵਾਲਾ, ਥਾਣਾ ਤਲਵੰਡੀ ਸਾਬੋ 'ਚ।
ਇਹਨਾਂ ਨੂੰ ਮਾਨਯੋਗ ਕੋਰਟ ਪੇਸ਼ ਕਰ ਦਿੱਤਾ?
ਹਾਂਜੀ, ਮਾਨਯੋਗ ਕੋਰਟ 'ਚ ਪੇਸ਼ ਕਰਕੇ ਇਹਨਾਂ ਦਾ ਅਸੀਂ ਰਿਮਾਂਡ ਲਿਆ ਸੀ। ਦੌਰਾਨੇ ਰਿਮਾਂਡ ਹੀ ਸਾਨੂੰ ਇਹ ਜਿਹੜੇ ਤਿੰਨ ਮੋਟਰਸਾਈਕਲ ਹੋਰ ਮਿਲੇ।
ਸਰ, ਇਸ ਤਰ੍ਹਾਂ ਦੇ ਜਿਹੜੇ ਚੋਰੀ ਦੀ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਆ, ਇਸ ਤਰ੍ਹਾਂ ਦੇ ਵਿਅਕਤੀਆਂ ਨੂੰ ਕੀ ਮੈਸੇਜ?
ਇਸ ਤਰ੍ਹਾਂ ਦੇ ਵਿਅਕਤੀਆਂ ਨੂੰ ਤਾਂ ਮੈਸੇਜ ਸਾਡਾ ਸਖਤੀ ਨਾਲ ਤਾੜਨਾ ਕਰਦੇ ਹਾਂ ਅਸੀਂ ਵੀ ਇਸ ਤਰ੍ਹਾਂ ਦਾ ਕੰਮ ਛੱਡ ਜਾਓ, ਤੇ ਨਹੀਂ ਇਸ, ਇਸ ਤਰ੍ਹਾਂ ਦਾ ਹੀ ਤੁਹਾਨੂੰ ਸਲਾਖਾਂ ਪਿੱਛੇ ਭੇਜਾਂਗੇ।